ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਰੱਖਣੇ ਬਿਲਕੁਲ ਨਾ ਭੁੱਲਣਾ। ਇੱਕ ਪਿੰਡ ਦੇ ਵਿੱਚ ਇੱਕ ਨਾਰਮਲ ਪਰਿਵਾਰ ਆ। ਪਰਿਵਾਰ ਦੇ ਵਿੱਚ ਪਰਿਵਾਰ ਦਾ ਮੁਖੀ ਚਰਨ ਸਿੰਘ ਤੇ ਉਹਦੀ ਪਤਨੀ ਨਸੀਬ ਕੌਰ ਆ। ਉਹਨਾਂ ਦੇ ਇੱਕ ਬੇਟੀ ਹੋਈ। ਬੇਟੀ ਸੀ ਜਿਹੜੀ, ਉਹਦਾ ਰੰਗ ਥੋੜ੍ਹਾ ਜਿਹਾ ਪੱਕਾ ਸੀ। ਜਦੋਂ ਬੇਟੀ ਦਾ ਜਨਮ ਹੋਇਆ ਤੇ ਚਰਨ ਸਿੰਘ ਆਪਣੀ ਧੀ ਨੂੰ ਸੀਨੇ ਨਾਲ ਲਾਉਂਦਾ ਤੇ ਉਹਨੂੰ ਬਹੁਤ ਪਿਆਰ ਕਰਦਾ। ਤੇ ਜਦੋਂ ਉਹਦੀ ਮਾਂ ਨੇ ਹਨਾ ਬੇਟੀ ਨੂੰ ਵੇਖਿਆ ਤੇ ਉਹ ਕਹਿੰਦੀ ਕਿ ਆਪਣਾ ਦੋਨਾਂ ਜੀਆਂ ਦਾ ਰੰਗ ਤਾਂ ਗੋਰਾ ਵੀ, ਪਰ ਆਪਣੀ ਬੇਟੀ ਦਾ ਰੰਗ ਪੱਕਾ। ਤੇ ਚਰਨ ਸਿੰਘ ਕਹਿੰਦਾ ਕਿ ਜਿਹੜੇ ਬੱਚੇ ਹੁੰਦੇ ਆ ਨਾ, ਰੱਬ ਦਾ ਰੂਪ ਹੁੰਦੇ ਆ, ਨਾਲੇ ਬੱਚਿਆਂ ਦਾ ਰੰਗ ਦਾ ਕੀ ਹੁੰਦਾ, ਬੱਚੇ ਤਾਂ ਸੌ ਰੰਗ ਬਦਲਦੇ ਆ, ਵੀ ਕੋਈ ਗੱਲ ਨਹੀਂ, ਹਜੇ ਤਾਂ ਇਹਨੇ ਵੱਡੀ ਹੋਣਾ। ਚਲੋ ਹੌਲੀ ਹੌਲੀ ਸਮਾਂ ਗੁਜ਼ਰਿਆ, ਅੱਜ ਹੋਰ ਸਵੇਰੇ ਹੋਰ, ਦਿਨ ਬਦਲੇ ਜਦੋਂ, ਤੇ ਜਿਹੜੀ ਬੱਚੀ ਸੀ ਉਹਦਾ ਨਾਮ ਉਹਨਾਂ ਨੇ ਪਰੀ ਰੱਖਿਆ ਸੀ, ਕਿਉਂਕਿ ਕੋਈ ਵੀ ਮਾਂ ਪਿਓ ਆ, ਉਹਨਾਂ ਨੂੰ ਆਪਣੀ ਔਲਾਦ ਆ ਜਿਹੜੀ ਧੀਆਂ ਨੇ ਪਰੀਆਂ ਵਰਗੀਆਂ ਹੀ ਲੱਗਦੀਆਂ ਹੁੰਦੀਆਂ। ਤੇ ਪਰੀ ਜਦੋਂ ਰੱਖਿਆ ਉਹਦਾ ਨਾਮ, ਤੇ ਪਰ ਉਹਦਾ ਰੰਗ ਸੀ ਜਿਹੜਾ ਉਹ ਗੋਰਾ ਨਾ ਹੋਏ ਹੋ ਸਕਿਆ, ਉਹਦਾ ਰੰਗ ਮਤਲਬ ਥੋੜ੍ਹਾ ਪੱਕਾ ਹੀ ਰਿਹਾ। ਤੇ ਜਿਹੜੀ ਨਸੀਬ ਕੌਰ ਸੀ ਉਹ ਚਰਨ ਸਿੰਘ ਨੂੰ ਕਹਿ ਦਿੰਦੀ ਵੀ ਧੀਆਂ ਹੋਣ ਤਾਂ ਗੋਰੀਆਂ ਹੋਣ, ਵੀ ਵੱਡੀ ਹੋ ਕੇ ਇਹਦਾ ਰਿਸ਼ਤਾ ਨਹੀਂ ਹੋਣਾ। ਉਹ ਕਹਿੰਦਾ ਹੈ ਕਮਲੀ, ਮੇਰੀ ਧੀ ਨੂੰ ਐਂ ਨਾ ਕਿਹਾ ਕਰ, ਮੇਰੀ ਧੀ ਨੇ ਖਬਰਾਂ ਪੜ੍ਹ ਲਿਖ ਕੇ ਕੀ ਬਣਨਾ, ਨਾਲੇ ਰੰਗ ਤਾਂ ਦੋ ਹੀ ਹੁੰਦੇ ਆ, ਜਾਂ ਤਾਂ ਪੱਕਾ ਹੁੰਦਾ ਤੇ ਜਾਂ ਕੱਚਾ ਰੰਗ ਹੁੰਦਾ ਗੋਰਾ, ਤੇ ਵੀ ਐਡੀ ਫਿਕਰ ਨਾ ਕਰਿਆ ਕਰ, ਮੇਰੀ ਧੀ ਨੂੰ ਐਂ ਨਾ ਕਿਹਾ ਕਰ, ਮੈਨੂੰ ਗੁੱਸਾ ਆਉਂਦਾ। ਉਹ ਕਹਿ ਦਿੰਦੀ ਵੀ ਮੈਨੂੰ ਵੀ ਤਾਂ ਆਉਂਦਾ, ਪਰ ਕਹਿੰਦੀ ਵੀ ਮੈਨੂੰ ਫਿਕਰ ਆ ਵੀ ਪੱਕੇ ਰੰਗ ਨੇ, ਧੀਆਂ ਦੇ ਪੱਕੇ ਰੰਗ ਆ ਨਾ ਸੋਹਣੇ ਨਹੀਂ ਲੱਗਦੇ, ਵੀ ਅੱਗੇ ਜਾ ਕੇ ਪੰਗੇ ਪੈ ਜਾਂਦੇ ਨੇਗੇ। ਚਰਨ ਸਿੰਘ ਕਹਿੰਦਾ ਨਹੀਂ, ਐ ਨਹੀਂ ਸੋਚਣਾ। ਚਲੋ ਜਦੋਂ ਪਰੀ ਸਕੂਲ ਜਾਣ ਲੱਗੀ ਤੇ ਸਕੂਲ ਦੇ ਵਿੱਚ ਜਿਹੜੇ ਬੱਚੇ ਸੀ, ਉਹਦੇ ਨਾਲ ਦੀਆਂ ਕੁੜੀਆਂ ਉਹਦੇ ਨਾਲ ਵਿਤਕਰਾ ਕਰਦੀਆਂ, ਉਹਨੂੰ ਕਾਲੀ ਕਾਲੀ ਕਹਿ ਕੇ ਛੇੜਦੀਆਂ, ਕਈ ਵਾਰੀ ਉਹਦਾ ਮਜ਼ਾਕ ਉਡਾਉਂਦੀਆਂ ਵੀ ਤੇਰੇ ਮਾਂ ਪਿਓ ਨੇ ਨਾਮ ਤਾਂ ਤੇਰਾ ਪਰੀ ਰੱਖਿਆ, ਪਰ ਹੈਗੀ ਤਾਂ ਤੂੰ ਕਾਲੀ ਕੋਇਲ ਵਰਗੀ ਆ, ਪਰੀਆਂ ਕਿਤੇ ਤੇਰੇ ਵਰਗੀਆਂ ਹੁੰਦੀਆਂ। ਇਸ ਗੱਲ ਦਾ ਪਰੀ ਗੁੱਸਾ ਕਰਦੀ ਤੇ ਉਹ ਘਰੇ ਆ ਕੇ ਰੋਣ ਲੱਗ ਜਾਂਦੀ। ਉਹ ਕਹਿੰਦੀ ਮੈਂ ਸਕੂਲ ਨਹੀਂ ਜਾਣਾ। ਕਈ ਵਾਰੀ ਅਧਿਆਪਕ ਵੀ ਉਹਦੇ ਨਾਲ ਵਿਤਕਰਾ ਕਰਦੇ ਉਹਦੇ ਰੰਗ ਕਰਕੇ। ਮਤਲਬ ਸਮਾਜ ਦੇ ਵਿੱਚ ਵਿਚਰਦਿਆਂ ਪਰੀ ਨੂੰ ਇਹ ਅਹਿਸਾਸ ਹੋਣ ਲੱਗਿਆ ਵੀ ਮੇਰਾ ਪੱਕਾ ਰੰਗ ਮੇਰੇ ਲਈ ਸਰਾਪ ਹੀ ਆ। ਉਹ ਬਹੁਤ ਘੱਟ ਦੋਸਤ ਬਣਾਉਂਦੀ, ਬਹੁਤ ਘੱਟ ਬਾਹਰ ਨਿਕਲਦੀ, ਬਸ ਉਹ ਘਰੇ ਪੜ੍ਹਦੀ ਰਹਿੰਦੀ। ਇਸ ਗੱਲ ਦੀ ਚਿੰਤਾ ਨਸੀਬ ਕੌਰ ਨੂੰ ਵੱਢ ਵੱਢ ਖਾਂਦੀ ਸੀ। ਚਲੋ ਪਲੱਸ ਟੂ ਕਰ ਲੈਂਦੀ ਆ ਪਰੀ। ਪਲੱਸ ਟੂ ਦੇ ਵਿੱਚੋਂ ਉਹਦੇ ਬਹੁਤ ਸੋਹਣੇ ਨੰਬਰ ਆਉਂਦੇ ਆ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਚਰਨ ਸਿੰਘ ਨੂੰ ਨਸੀਬ ਕੌਰ ਕਹਿੰਦੀ ਆ ਵੀ ਹੁਣ ਤਾਂ ਆਪਣੀ ਕੁੜੀ ਬਥੇਰਾ ਪੜ੍ਹ ਲਈ, ਵੀ ਤੂੰ ਇਹਦੇ ਵਾਸਤੇ ਕੋਈ ਮੁੰਡਾ ਦੇਖ। ਚਲੋ ਉਹਨਾਂ ਨੇ ਬੜਾ ਲੋਕਾਂ ਨੂੰ ਕਿਹਾ ਵੀ ਸਾਡੀ ਕੁੜੀ ਦਾ ਰਿਸ਼ਤਾ ਕਰਾਓ।
ਰਿਸ਼ਤਾ ਦੀ ਜਦੋਂ ਗੱਲ ਚੱਲਦੀ ਸੀ ਤਾਂ ਉਸ ਤੋਂ ਬਾਅਦ ਗੱਲ ਇੱਥੇ ਆ ਕੇ ਖਤਮ ਹੋ ਜਾਂਦੀ ਸੀ ਵੀ ਕੁੜੀ ਦਾ ਰੰਗ ਪੱਕਾ, ਅਸੀਂ ਕੁੜੀ ਦਾ ਰਿਸ਼ਤਾ ਨਹੀਂ ਲੈਣਾ। ਇਸ ਗੱਲ ਦੀ ਦੋਨਾਂ ਜੀਆਂ ਨੂੰ ਚਿੰਤਾ ਵੱਢ-ਵੱਢ ਖਾਂਦੀ। ਇੱਕ ਦਿਨ ਚਰਨ ਸਿੰਘ ਆਪਣੀ ਪਤਨੀ ਨਸੀਬ ਕੌਰ ਨੂੰ ਕਹਿੰਦਾ ਕਿ ਮੈਨੂੰ ਇਹ ਲੱਗਦਾ ਵੀ ਆਪਣੀ ਕੁੜੀ ਦਾ ਰਿਸ਼ਤਾ ਕਰਨ ਵਾਸਤੇ ਆਪਾਂ ਨੂੰ ਮੋਟੀ ਦਹੇਜ ਦੀ ਰਕਮ ਦੇਣੀ ਪਊ, ਵੀ ਦਹੇਜ ਦੇ ਲਾਲਚ ਦੇ ਵਿੱਚ ਤਾਂ ਭਾਵੇਂ ਕੋਈ ਰਿਸ਼ਤਾ ਲੈ ਲੇ, ਵੀ ਨਹੀਂ ਪੱਕੇ ਰੰਗ ਕਰਕੇ ਕੋਈ ਰਿਸ਼ਤਾ ਨਹੀਂ ਲੈਂਦਾ। ਤੇ ਉਹ ਕਹਿੰਦੀ ਵੀ ਜਦੋਂ ਮੈਂ ਤੈਨੂੰ ਛੋਟੀ ਹੁੰਦੀ ਕਹਿੰਦੀ ਹੁੰਦੀ ਸੀ, ਜਦੋਂ ਇਹ ਛੋਟੀ ਹੁੰਦੀ ਸੀ, ਮੈਂ ਤੈਨੂੰ ਕਹਿੰਦੀ ਹੁੰਦੀ ਸੀ ਨਾ ਵੀ ਮੈਨੂੰ ਫਿਕਰ ਆ, ਤੇ ਉਦੋਂ ਤੂੰ ਮੈਨੂੰ ਦਿਲਾਸੇ ਦਿੰਦਾ ਹੁੰਦਾ ਸੀ। ਉਹ ਕਹਿੰਦਾ ਫਿਰ ਆਪਣੇ ਕੋਲੇ ਕੋਈ ਹੱਲ ਹੀ ਨਹੀਂ ਸੀ, ਵੀ ਲੋਕਾਂ ਦੀ ਸੋਚ ਹੀ ਇਹੋ ਜਿਹੀ ਆ ਹਨਾ, ਵੀ ਗੋਰੇ ਰੰਗ ਨੂੰ ਪਸੰਦ ਕਰਦੇ ਆ। ਦੂਰ ਦੀ ਰਿਸ਼ਤੇਦਾਰੀ ਵਿੱਚੋਂ ਕਿਸੇ ਨੇ ਇੱਕ ਮੁੰਡੇ ਦੀ ਦੱਸ ਪਾਈ। ਮੁੰਡਾ ਤਾਂ ਵੈਸੇ ਰੰਗ ਠੀਕ ਸੀ, ਜ਼ਿਆਦਾ ਗੋਰਾ ਨਹੀਂ ਸੀ, ਕਣਕ ਬੰਨਾ ਸੀ, ਪਰ ਪੱਕਾ ਵੀ ਨਹੀਂ ਸੀ। ਪਰ ਮੁੰਡੇ ਵਾਲੇ ਥੋੜ੍ਹੇ ਲਾਲਚੀ ਸੀ। ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਕੁੜੀ ਪੜ੍ਹੀ ਲਿਖੀ ਆ ਹਨਾ, ਵੀ ਰੰਗ ਥੋੜ੍ਹਾ ਜਿਹਾ ਪੱਕਾ ਗਾ, ਪਰ ਦਾਜ ਦਹੇਜ ਪੂਰਾ ਦੇਣਗੇ, ਤਾਂ ਮੁੰਡੇ ਦੀ ਜਿਹੜੀ ਮਾਂ ਗੀ ਉਹ ਕਹਿੰਦੀ ਕਿ ਸਾਡੀ ਬਰਾਤ ਦੀ ਸੇਵਾ ਤੇ ਸਾਨੂੰ ਦੇਣ ਲੈਣ ਪੂਰਾ ਚਾਹੀਦਾ, ਵੀ ਕੁੜੀ ਜਿੱਦਾਂ ਦੀ ਮਰਜ਼ੀ ਹੋਵੇ। ਚਲੋ ਘਰ ਦੇ ਵਿੱਚ ਮੁੰਡੇ ਦੀ ਮਾਂ ਦੀ ਜ਼ਿਆਦਾ ਚੱਲਦੀ ਹੁੰਦੀ ਆ। ਮੁੰਡੇ ਦੀ ਮਾਂ ਕੁੜੀ ਦੀ ਫੋਟੋ ਤੇ ਰਿਸ਼ਤਾ ਪੱਕਾ ਕਰ ਲੈਂਦੀ ਆ। ਤੇ ਚਲੋ ਜਦੋਂ ਮੁੰਡਾ ਤੇ ਕੁੜੀ ਇੱਕ ਦੂਜੇ ਨੂੰ ਦਿਖਾਏ ਜਾਂਦੇ ਆ, ਹੁਣ ਮੁੰਡੇ ਦੀ ਤਾਂ ਹਾਂ ਹੀ ਸੀ, ਰਿਸ਼ਤਾ ਕਰ ਦਿੱਤਾ ਜਾਂਦਾ ਤੇ ਪਰੀ ਵਿਆਹ ਕੇ ਰਾਹੁਲ ਦੀ ਘਰਵਾਲੀ ਬਣ ਕੇ ਉਹਦੇ ਘਰ ਚਲੀ ਜਾਂਦੀ ਆ। ਚਲੋ ਜਦੋਂ ਘਰੇ ਵਿਆਹ ਕੇ ਜਾਂਦੀ ਆ, ਵਿਆਹ ਵਾਲੇ ਦਿਨ ਤਾਂ ਬਿਊਟੀ ਪਾਰਲਰ ਦੇ ਤਿਆਰ ਹੋਈ, ਮੇਕਅਪ ਕੀਤਾ, ਕੋਈ ਜ਼ਿਆਦਾ ਰੰਗ ਦਾ ਪਤਾ ਨਹੀਂ ਲੱਗਿਆ, ਰੰਗ ਗੋਰਾ ਲੱਗਦਾ ਸੀ। ਪਰ ਵਿਆਹ ਤੋਂ ਬਾਅਦ ਜਦੋਂ ਗੁਆਂਢ ਦੀਆਂ ਔਰਤਾਂ ਪਰੀ ਨੂੰ ਵੇਖਣ ਆਈਆਂ ਤੇ ਉਹ ਇੱਕ ਦੂਜੀ ਵੱਲ ਵੇਖ ਕੇ ਮੁਸਕੜੀਆਂ ਹੱਸਦੀਆਂ ਸੀ ਤੇ ਗੱਲੀਂ ਗੱਲੀਂ ਸੁਣਾ ਗਈਆਂ ਪਰੀ ਨੂੰ ਕਿ ਲੈ, ਇੰਨੇ ਪੱਕੇ ਰੰਗ ਦੀ ਬਹੂ ਕੌਣ ਲੈਂਦਾ, ਇਹਨਾਂ ਨੇ ਤਾਂ ਲੱਗਦਾ ਦੇਣ ਲੈਣ ਤੇ ਪੈਸੇ ਦੇ ਲਾਲਚ 'ਚ ਹੀ ਰਿਸ਼ਤਾ ਲੈ ਲਿਆ। ਪਰੀ ਨੂੰ ਜਦੋਂ ਇਹ ਗੱਲ ਸੁਣੀ ਤਾਂ ਉਹਦਾ ਦਿਲ ਟੁੱਟਿਆ, ਪਰ ਉਹ ਬੋਲੀ ਕੁਛ ਨਾ। ਫਿਰ ਉਹਨੇ ਸੋਚਿਆ ਵੀ ਜੇ ਮੈਂ ਪਸੰਦ ਆ ਹਨਾ ਮੇਰੇ ਘਰ ਵਾਲੇ ਨੂੰ, ਫੇਰ ਹੀ ਉਹਨੇ ਮੇਰਾ ਮਤਲਬ ਰਿਸ਼ਤਾ ਲਿਆ, ਵੀ ਲੋਕ ਤਾਂ ਬੋਲਣਗੇ ਹੀ। ਚਲੋ ਹੌਲੀ ਹੌਲੀ ਜਿਹੜੀ ਪਰੀ ਦੀ ਸੱਸ ਆ, ਉਹ ਪਰੀ ਨੂੰ ਉਹਦੇ ਪੱਕੇ ਰੰਗ ਦੇ ਤਾਨੇ ਦਿੰਦੀ, ਉਹਨੂੰ ਕਹਿੰਦੀ ਵੀ ਤੂੰ ਘੁੰਡ ਕੱਢ ਕੇ ਰੱਖਿਆ ਕਰ। ਪਰੀ ਕਹਿ ਦਿੰਦੀ ਵੀ ਮੰਮੀ, ਜਦੋਂ ਤੁਸੀਂ ਮੈਨੂੰ ਵਿਆਹ ਤੋਂ ਪਹਿਲਾਂ ਦੇਖਣ ਆਏ ਸੀ, ਵੀ ਉਦੋਂ ਵੀ ਤਾਂ ਮੇਰਾ ਇਹੋ ਜਿਹਾ ਰੰਗ ਸੀ। ਜਦੋਂ ਉਹ ਰਾਹੁਲ ਕੋਲੇ ਸ਼ਿਕਾਇਤ ਲਾਉਣ ਦੀ ਕੋਸ਼ਿਸ਼ ਕਰਦੀ ਤਾਂ ਰਾਹੁਲ ਉਹਨੂੰ ਕਹਿ ਦਿੰਦਾ ਵੀ ਮੇਰੀ ਮਾਂ ਦੇ ਖਿਲਾਫ ਕੁਛ ਨਾ ਬੋਲੀਂ, ਵੀ ਜੇ ਤੂੰ ਅੱਜ ਇਸ ਘਰੇ ਆ ਤਾਂ ਮੇਰੀ ਮਾਂ ਦੇ ਕਰਕੇ ਹੀ ਆ, ਵੀ ਮੇਰੀ ਮਾਂ ਨੇ ਹੀ ਤੈਨੂੰ ਪਸੰਦ ਕੀਤਾ, ਮੈਂ ਆਪਣੀ ਮਾਂ ਦੇ ਖਿਲਾਫ ਕੁਛ ਵੀ ਸੁਣਨਾ ਪਸੰਦ ਨਹੀਂ ਕਰਦਾ। ਤੇ ਪਰੀ ਸੀ ਜਿਹੜੀ, ਚਲੋ ਸੋਚਦੀ ਸੀਗੀ ਵੀ ਅੱਜ ਨਹੀਂ ਤਾਂ ਸਵੇਰੇ ਫਰਕ ਪੈ ਜਾਣਾ, ਬਾਕੀ ਉਹਨੂੰ ਪਤਾ ਸੀਗਾ ਵੀ ਜਦੋਂ ਮੇਰੀ ਸੱਸ ਦੀ ਚੱਲਦੀ ਆ ਵੀ ਇਹ ਤਾਂ ਮੈਨੂੰ ਸੁਣਨਾ ਹੀ ਪਊਗਾ। ਚਲੋ ਉਹਦੀ ਸੱਸ ਉਹਨੂੰ ਤਾਨੇ ਮਿਹਣੇ ਦਿੰਦੀ ਤੇ ਉਹ ਸਹਾਰ ਲੈਂਦੀ। ਇਸੇ ਤਰ੍ਹਾਂ ਕਰਦੇ ਕਰਾਉਂਦੇ ਸਾਲ ਗੁਜ਼ਰ ਜਾਂਦਾ। ਇੱਕ ਸਾਲ ਬਾਅਦ ਪਰੀ ਆ ਜਿਹੜੀ ਉਹ ਪ੍ਰੈਗਨੈਂਟ ਹੋ ਜਾਂਦੀ ਆ। ਜਦੋਂ ਪ੍ਰੈਗਨੈਂਟ ਹੁੰਦੀ ਹੈ ਤਾਂ ਸਾਰੇ ਘਰ ਦੇ ਆ ਜਿਹੜੇ ਖੁਸ਼ ਹੁੰਦੇ ਆ ਵੀ ਚਲੋ ਹਨਾ ਅੱਗੇ ਬੱਚਾ ਹੋਣ ਵਾਲਾ। ਤੇ ਜਦੋਂ ਪਰੀ ਦੀ ਸੱਸ ਪਰੀ ਨੂੰ ਬੁਲਾ ਕੇ ਕਹਿੰਦੀ ਕਿ ਦੇਖ, ਤੇਰੇ ਬੱਚਾ ਹੋਣ ਵਾਲਾ ਤੇ ਮੈਨੂੰ ਪੋਤਾ ਹੀ ਚਾਹੀਦਾ, ਤੇ ਪੋਤਾ ਵੀ ਮੈਨੂੰ ਪੱਕੇ ਰੰਗ ਦਾ ਨਹੀਂ, ਗੋਰੇ ਰੰਗ ਦਾ ਚਾਹੀਦਾ।
ਤੇ ਪਰੀ ਹੈਰਾਨ ਹੁੰਦੀ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੰਮੀ, ਤੁਸੀਂ ਇਹ ਕੀ ਕਹਿ ਰਹੇ ਹੋ ਵੀ ਤੁਹਾਡੀ ਅਜੀਬ ਸ਼ਰਤ ਆ, ਹਨਾ? ਵੀ ਦੇਖੋ, ਪਹਿਲੀ ਗੱਲ ਤਾਂ ਮੁੰਡਾ ਜਾਂ ਕੁੜੀ ਹੋਣਾ ਵੀ ਮੇਰੇ ਵੱਸ ਦੀ ਗੱਲ ਨਹੀਂ, ਤੇ ਉਸ ਤੋਂ ਵੱਧ ਉਹਦਾ ਰੰਗ ਕਿਹੋ ਜਿਹਾ ਹੋਊ, ਇਹ ਵੀ ਮੇਰੇ ਵੱਸ ਦੀ ਗੱਲ ਨਹੀਂ। ਮੰਨ ਲਵੋ ਮੇਰਾ ਰੰਗ ਗੋਰਾ, ਮਾਂ ਤੇ ਵੀ ਜਾ ਸਕਦਾ ਬੱਚਾ। ਤੇ ਉਹ ਕਹਿੰਦੀ ਕਿ ਤੇਰੇ ਮਾਂ ਪਿਓ ਤਾਂ ਕਾਲੇ ਹੈ ਨਹੀਂ ਸੀ, ਤੂੰ ਕਿਵੇਂ ਕਾਲੀ ਹੋ ਗਈ? ਵੀ ਜ਼ਰੂਰੀ ਤਾਂ ਨਹੀਂ ਵੀ ਜੇ ਤੂੰ ਕਾਲੀ ਆ ਤੇ ਤੇਰਾ ਬੱਚਾ ਕਾਲਾ ਹੀ ਹੋਣਾ ਚਾਹੀਦਾ। ਉਹ ਕਹਿੰਦੀ, ਮੰਮੀ, ਇਸ ਗੱਲ ਬਾਰੇ ਦੇਖੋ ਮੈਂ ਕੋਈ ਗਰੰਟੀ ਨਹੀਂ ਲੈਂਦੀ, ਪਰ ਬੱਚਾ ਜੋ ਵੀ ਹੋਊਗਾ ਮੈਂ ਉਹਨੂੰ ਮਤਲਬ ਹ ਖਿੜੇ ਮੱਥੇ ਸਵੀਕਾਰ ਕਰੂੰਗੀ, ਚਾਹੇ ਕੁੜੀ ਹੋਵੇ। ਕਹਿੰਦੀ ਮਨਹੂਸ ਕਿਸੇ ਥਾਂ ਦੀ ਕੁੜੀ ਕਹਿੰਦੀ ਆ। ਚਲੋ, ਇਸ ਗੱਲ ਤੇ ਵਾਹਵਾ ਉਹਨਾਂ ਦੀ ਬਹਿਸ ਹੁੰਦੀ ਆ, ਪਰ ਪਰੀ ਹੈ ਨਾ ਜ਼ਿਆਦਾ ਬਹਿਸ ਕਰਨੀ ਠੀਕ ਨਹੀਂ ਸਮਝਦੀ। ਕਰਦੇ ਕਰਾਉਂਦੇ ਨੌ ਮਹੀਨੇ ਗੁਜ਼ਰ ਜਾਂਦੇ ਆ ਤੇ ਇੱਕ ਦਿਨ ਪਰੀ ਦੇ ਬਹੁਤ ਤੇਜ਼ ਦਰਦਾਂ ਹੁੰਦੀਆਂ, ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਦੇ ਵਿੱਚ ਜਾ ਕੇ ਪਰੀ ਇੱਕ ਬੇਟੀ ਨੂੰ ਜਨਮ ਦਿੰਦੀ ਆ। ਜਦੋਂ ਪਰੀ ਦੀ ਸੱਸ ਨੂੰ ਪਤਾ ਲੱਗਦਾ ਵੀ ਮੇਰੇ ਪੋਤੀ ਹੋਈ ਆ, ਤਾਂ ਉਹ ਅੱਗ ਬਬੂਲਾ ਹੋ ਜਾਂਦੀ ਆ। ਹਸਪਤਾਲ ਦੇ ਵਿੱਚ ਉਹ ਆਪਣੀ ਪੋਤੀ ਨੂੰ ਚੁੱਕਦੀ ਨਹੀਂ ਹੈਗੀ ਜਾ ਕੇ, ਤੇ ਬਸ ਉਹ ਇੰਨਾ ਜ਼ਰੂਰ ਦੇਖਦੀ ਆ ਵੀ ਮੇਰੀ ਪੋਤੀ ਦਾ ਰੰਗ ਕਿਹੋ ਜਿਹਾ। ਪਰੀ ਦੀ ਜਿਹੜੀ ਬੇਟੀ ਆ, ਉਹਦਾ ਰੰਗ ਵੀ ਥੋੜ੍ਹਾ ਜਿਹਾ ਕਣਕ ਵੰਨਾ ਹੀ ਹੁੰਦਾ, ਜ਼ਿਆਦਾ ਪੱਕਾ ਨਹੀਂ ਹੁੰਦਾ ਪਰੀ ਜਿੰਨਾ, ਪਰ ਹੁੰਦਾ ਕਣਕ ਵੰਨਾ। ਚਲੋ, ਇਹ ਵੇਖ ਕੇ ਪਰੀ ਦੀ ਸੱਸ ਨੂੰ ਹੋਰ ਵੀ ਅੱਗ ਲੱਗ ਜਾਂਦੀ ਆ। ਉਹ ਹਸਪਤਾਲ ਦੇ ਵਿੱਚ ਲੋਕਾਂ ਦੇ ਸਾਹਮਣੇ ਤਾਂ ਨਹੀਂ ਬੋਲਦੀ। ਜਦੋਂ ਪਰੀ ਆਪਣੀ ਬੇਟੀ ਦੇ ਨਾਲ ਘਰ ਆਉਂਦੀ ਆ, ਤਾਂ ਉਹਦੀ ਸੱਸ ਉਹਨੂੰ ਚੰਗੇ ਤਾਨੇ ਮਿਹਣੇ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਂ ਤੈਨੂੰ ਕੀ ਕਿਹਾ ਸੀ? ਉਹ ਕਹਿੰਦੀ, ਮੰਮੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਸੀ ਵੀ ਜਿਹੜੀ ਚੀਜ਼ ਆਪਣੇ ਹੱਥ ਵੱਸ ਨਹੀਂ, ਉਹ 'ਤੇ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ। ਚਲੋ, ਸਮਾਂ ਗੁਜ਼ਰਿਆ, ਪਰੀ ਦੀ ਬੇਟੀ ਹੈ ਜਿਹੜੀ ਉਹ ਦੋ ਤਿੰਨ ਮਹੀਨਿਆਂ ਦੀ ਹੋ ਗਈ। ਆਂਢ ਗੁਆਂਢ ਦੀਆਂ ਔਰਤਾਂ ਜਿਵੇਂ ਜਿਹੜੀਆਂ ਹੁੰਦੀਆਂ ਨੇ ਹਨਾ ਅੱਗ ਲਾਉਣ ਵਾਲੀਆਂ, ਉਹ ਕਹਿ ਦਿੰਦੀਆਂ ਕਿ ਤੇਰਾ ਮੁੰਡਾ ਇੰਨਾ ਸੋਹਣਾ ਸੀ, ਪਹਿਲਾਂ ਤੂੰ ਨੂੰਹ ਕਾਲੀ ਲਿਆਂਦੀ, ਹੁਣ ਤੇਰੀ ਨੂੰਹ ਨੇ ਪੱਥਰ ਦਿੱਤਾ ਉਹ ਵੀ ਕਾਲਾ, ਵੀ ਗਾਹਾਂ ਤੇਰੀ ਪੋਤੀ ਦਾ ਰਿਸ਼ਤਾ ਕਿਹਨੇ ਲੈਣਾ। ਇਹਨਾਂ ਗੱਲਾਂ ਕਰਕੇ ਪਰੀ ਦੀ ਸੱਸ ਸੀ ਜਿਹੜੀ ਸ਼ਾਂਤੀ, ਉਹਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਨਾ ਪਰੀ ਦੇ ਨਾਲ ਗੱਲ-ਗੱਲ ਤੇ ਕਲੇਸ਼ ਰੱਖਣ ਲੱਗ ਗਈ। ਤੇ ਇੱਕ ਦਿਨ ਗੱਲ ਕੀ ਹੋਈ ਕਿ ਪਰੀ ਸੀ ਜਿਹੜੀ ਉਹ ਆਪਣੀ ਬੇਟੀ ਨੂੰ ਦੁੱਧ ਪਿਲਾ ਰਹੀ ਸੀ। ਦੁੱਧ ਪਿਲਾਉਂਦੇ ਤੇ ਕੰਮ 'ਚ ਉਹਦਾ ਧਿਆਨ ਨਾ ਰਿਹਾ ਤੇ ਉਹ ਤੋਂ ਨਾ ਕੋਈ ਨੁਕਸਾਨ ਹੋ ਗਿਆ। ਰਸੋਈ ਦੇ ਵਿੱਚ ਦੁੱਧ ਰੱਖਿਆ ਉਹਨੇ ਗੈਸ 'ਤੇ, ਉਹ ਸਾਰਾ ਨਿਕਲ ਗਿਆ। ਤੇ ਜਦੋਂ ਸ਼ਾਂਤੀ ਆਈ ਤੇ ਉਹ ਕਹਿੰਦੀ ਕਿ ਤੂੰ ਮੇਰੇ ਘਰ ਦੇ ਵਿੱਚ ਇਹੋ ਜਿਹੀ ਮਨਹੂਸ ਆਈ ਆ ਵੀ ਨੁਕਸਾਨ ਹੀ ਕਰਦੀ ਰਹਿੰਦੀ ਆ। ਉਹ ਕਹਿੰਦੀ, ਮੰਮੀ, ਤੁਸੀਂ ਸਾਰਾ ਦਿਨ ਮੈਨੂੰ ਤੇ ਮੇਰੀ ਬੇਟੀ ਨੂੰ ਮਨਹੂਸ ਨਾ ਕਿਹਾ ਕਰੋ, ਵੀ ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਉਹ ਕਹਿੰਦੀ ਵੀ ਜੇ ਤੈਨੂੰ ਗੱਲਾਂ ਮੇਰੀਆਂ ਚੰਗੀਆਂ ਨਹੀਂ ਲੱਗਦੀਆਂ ਤਾਂ ਤੂੰ ਇਹ ਘਰ ਛੱਡ ਕੇ ਚਲੀ ਜਾ। ਉਹ ਬਾਹੋਂ ਫੜ ਕੇ ਆਪਣੀ ਨੂੰਹ ਨੂੰ ਘਰੋਂ ਬਾਹਰ ਕੱਢ ਦਿੰਦੀ ਆ ਤੇ ਉਹ ਬੜਾ ਮਤਲਬ ਮਿੰਨਤਾਂ ਤਰਲੇ ਕਰਦੀ ਆ ਵੀ ਮੰਮੀ, ਗੇਟ ਖੋਲ੍ਹ ਦਿਓ, ਖੋਲ੍ਹ ਦਿਓ। ਉਹ ਦਰਵਾਜ਼ਾ ਬੰਦ ਕਰ ਲੈਂਦੀ ਆ। ਚਲੋ, ਉਹ ਨਾ ਬਾਹਰ 'ਚ ਹੀ ਬੈਠੀ ਰਹਿੰਦੀ ਆ ਤੇ ਉੱਥੋਂ ਨਾ ਕੋਈ ਗੱਡੀ 'ਤੇ ਜਾ ਰਿਹਾ ਸੀ, ਪਿੰਡ ਦੀ ਹੀ ਕੋਈ ਔਰਤ ਸੀਗੀ ਆਪਣੇ ਘਰ ਵਾਲੇ ਦੇ ਨਾਲ। ਉਹ ਵੇਖਦੀ ਆ ਵੀ ਸ਼ਾਂਤੀ ਦੀ ਨੂੰਹ ਗੇਟ 'ਚ ਕਿਵੇਂ ਬੈਠੀ ਆ। ਚਲੋ, ਗੱਡੀ ਰੋਕ ਲੈਂਦੀ ਆ। ਗੱਡੀ ਰੋਕ ਕੇ ਉਹ ਪੁੱਛਦੀ ਆ ਕਿ ਬੇਟਾ, ਤੁਸੀਂ ਇੱਥੇ ਕਿਵੇਂ? ਉਹ ਕਹਿੰਦੀ ਵੀ ਆਂਟੀ, ਮੰਮੀ ਨਾ ਮੇਰੇ ਨਾਲ ਗੁੱਸੇ ਆ, ਵੀ ਉਹਨਾਂ ਨੇ ਮੈਨੂੰ ਘਰੋਂ ਬਾਹਰ ਕੱਢਤਾ, ਵੀ ਦਰਵਾਜ਼ਾ ਨਹੀਂ ਖੋਲ੍ਹਦੇ ਪਏ। ਚਲੋ, ਉਹ ਔਰਤ ਨਾ ਪਿੰਡ ਦੇ ਵਿੱਚ ਕਹਿੰਦੀ ਕਹਾਉਂਦੀ ਸੀ, ਵਧੀਆ ਘਰ ਦੀ ਸੀ। ਉਹਨੇ ਬੜਾ ਦਰਵਾਜ਼ਾ ਖੜਕਾਇਆ, ਸ਼ਾਂਤੀ, ਸ਼ਾਂਤੀ, ਦਰਵਾਜ਼ਾ ਖੋਲ੍ਹ, ਤੇਰੀ ਨੂੰਹ ਬਾਹਰ ਬੈਠੀ ਆ, ਨੂੰਹਾਂ ਧੀਆਂ ਬਾਹਰ 'ਚ ਬੈਠੀਆਂ ਸੋਹਣੀਆਂ ਨਹੀਂ ਲੱਗਦੀਆਂ। ਉਹ ਕਹਿੰਦੀ, ਜੇ ਤੈਨੂੰ ਮੇਰੀ ਨੂੰਹ ਦਾ ਇੰਨੀ ਤਰਸ ਹੁੰਦਾ ਨਾ ਤਾਂ ਤੂੰ ਆਪਦੇ ਘਰੇ ਲੈ ਜਾ, ਮੈਂ ਨਹੀਂ ਇਹਨੂੰ ਘਰੇ ਵੜਨ ਦੇਣਾ।
ਉਹਨੇ ਬੜਾ ਉਹਨੂੰ ਸਮਝਾਇਆ, ਪਰ ਉਹਨੇ ਗੇਟ ਨਾ ਖੋਲ੍ਹਿਆ। ਅਤੇ ਚਲੋ ਉਸ ਤੋਂ ਬਾਅਦ ਉਹ ਔਰਤ ਆ ਜਿਹੜੀ ਉਹ ਪਰੀ ਨੂੰ ਗੱਡੀ 'ਚ ਬਿਠਾਉਂਦੀ ਆ ਅਤੇ ਉਹਦੇ ਪੇਕੇ ਘਰ ਛੱਡ ਆਉਂਦੀ ਆ। ਪੇਕੇ ਘਰ ਆ ਕੇ ਜਦੋਂ ਚਰਨ ਸਿੰਘ ਅਤੇ ਨਸੀਬ ਕੌਰ ਨੂੰ ਪਤਾ ਲੱਗਦਾ ਵੀ ਇਹਦੀ ਸੱਸ ਹੈ ਨਾ ਇਹਦੇ ਨਾਲ ਇਹੋ ਜਿਹਾ ਬਿਹੇਵ ਕਰਦੀ ਆ, ਉਹ ਕਹਿੰਦੇ ਕਿ ਪੁੱਤ ਵੀ ਪਹਿਲਾਂ ਅਸੀਂ ਹੈ ਨਾ ਬਚਪਨ ਦੇ ਵਿੱਚ ਲੋਕਾਂ ਤੋਂ ਸੁਣੇ ਤੇਰੇ ਤਾਨੇ, ਫਿਰ ਤੇਰੀ ਸੱਸ ਵੀ, ਅਸੀਂ ਨਹੀਂ ਚਾਹੁੰਦੇ ਵੀ ਤੇਰੀ ਧੀ ਵੀ ਸਾਰਾ ਕੁਛ ਇਹੀ ਸਹੇ, ਵੀ ਤੂੰ ਜਾ ਨਾ ਉੱਥੇ ਹੁਣ, ਵੀ ਐਡੀ ਕੀ ਗੱਲ ਹੈਗੀ, ਵੀ ਅਸੀਂ ਕੀ ਤੈਨੂੰ ਰੋਟੀ ਨਹੀਂ ਦੇ ਸਕਦੇ। ਚਲੋ ਪਰੀ ਆ ਜਿਹੜੀ ਉਹ ਠਾਣ ਲੈਂਦੀ ਆ ਵੀ ਹੁਣ ਮੈਂ ਆਪਦੇ ਸਹੁਰੇ ਘਰ ਨਹੀਂ ਜਾਊਂਗੀ। ਪਰੀ ਦੇ ਘਰ ਵਾਲੇ ਨੇ ਕਦੇ ਵੀ ਉਹਨੂੰ ਫੋਨ ਨਾ ਕੀਤਾ ਅਤੇ ਨਾ ਉਹਨੂੰ ਲੈਣ ਆਇਆ। ਅਤੇ ਪਰੀ ਆਪਣੇ ਪਾਪਾ ਨੂੰ ਕਹਿੰਦੀ ਕਿ ਪਾਪਾ ਵੀ ਇਸ ਤਰ੍ਹਾਂ ਮੈਂ ਘੁੱਟ-ਘੁੱਟ ਕੇ ਨਹੀਂ ਜੀ ਸਕਦੀ ਅਤੇ ਮੈਂ ਐਂ ਨਹੀਂ ਮਰਨਾ ਚਾਹੁੰਦੀ ਅੰਦਰੇ ਘੁੱਟ-ਘੁੱਟ ਕੇ। ਦੇਖੋ ਮੇਰੀ ਗ੍ਰੈਜੂਏਸ਼ਨ ਹੋਈ ਹੈ ਅਤੇ ਮੈਂ ਨਾ ਅੱਗੇ ਪੜ੍ਹਨਾ ਚਾਹੁੰਦੀ ਹਾਂ। ਚਲੋ ਪਰੀ ਦੀ ਬੇਟੀ ਹੈ ਜਿਹੜੀ ਉਹ ਵੱਡੀ ਹੋ ਜਾਂਦੀ ਆ, ਉਹ ਆਪਣੀ ਬੇਟੀ ਨੂੰ ਪੜ੍ਹਨ ਲਾ ਦਿੰਦੀ ਆ ਅਤੇ ਆਪ ਵੀ ਪੜ੍ਹਨ ਲੱਗ ਜਾਂਦੀ ਆ। ਪਹਿਲਾਂ ਉਹ ਆਪਣੀ ਬੇਟੀ ਨੂੰ ਛੱਡ ਕੇ ਸਕੂਲ ਆਪਦੇ ਕਾਲਜ ਜਾਂਦੀ, ਆਉਂਦੀ ਹੋਈ ਆਪਦੀ ਬੇਟੀ ਨੂੰ ਲਿਆ ਕੇ ਸ਼ਾਮ ਨੂੰ ਉਹਨੂੰ ਟਿਊਸ਼ਨ ਵਗੈਰਾ 'ਤੇ ਛੱਡਦੀ ਅਤੇ ਕਰਦੇ ਕਰਾਉਂਦੇ ਜਿਹੜੇ ਅੱਠ ਨੌ ਸਾਲ ਗੁਜ਼ਰ ਜਾਂਦੇ ਆ। ਅੱਠ ਨੌ ਸਾਲਾਂ ਦੇ ਵਿੱਚ ਜਿਹੜੀ ਐਲ ਐਲ ਬੀ ਕਰ ਲੈਂਦੀ ਆ। ਐਲ ਐਲ ਬੀ ਕਰਨ ਤੋਂ ਬਾਅਦ ਉਹ ਨਾ ਹਾਈ ਲੈਵਲ ਦੇ ਟੈਸਟ ਦਿੰਦੀ ਆ ਪਰੀ। ਟੈਸਟ ਦੇ ਕੇ ਉਹ ਟੈਸਟ ਕਲੀਅਰ ਕਰ ਲੈਂਦੀ ਆ ਅਤੇ ਉਹ ਜੱਜ ਬਣ ਜਾਂਦੀ ਆ। ਸਿੱਧੀ ਸਿਲੈਕਸ਼ਨ ਉਹਦੀ ਜੱਜ ਦੇ ਤੌਰ 'ਤੇ ਹੋ ਜਾਂਦੀ ਆ। ਅਤੇ ਜਦੋਂ ਅਖਬਾਰ ਦੇ ਵਿੱਚ ਖਬਰ ਲੱਗਦੀ ਆ ਹੈ ਨਾ, ਅਤੇ ਇਹ ਗੱਲ ਸੁਣ ਕੇ ਚਰਨ ਸਿੰਘ ਅਤੇ ਨਸੀਬ ਕੌਰ ਦਾ ਸੀਨਾ ਜਿਹੜਾ ਉਹ ਮਾਣ ਦੇ ਨਾਲ ਚੌੜਾ ਹੋ ਜਾਂਦਾ ਵੀ ਸਾਡੀ ਧੀ ਜਿਹਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਪੱਕੇ ਰੰਗ ਦੇ ਤਾਨੇ ਸੁਣਨੇ ਪਏ, ਵੀ ਹੁਣ ਤਾਂ ਸਾਡੀ ਧੀ ਦੀ ਬੱਲੇ ਬੱਲੇ ਹੋ ਗਈ। ਜਿਹੜਾ ਉਹਦਾ ਹੈ ਨਾ ਰਿਜ਼ਲਟ ਆਇਆ ਅਤੇ ਉਹਨੂੰ ਸਨਮਾਨਿਤ ਕੀਤਾ ਗਿਆ। ਮਹਿਲਾ ਮੰਡਲ ਹੋਰ ਜਿੰਨੇ ਵੀ ਹੁੰਦੇ ਆ ਹੈ ਨਾ ਅਹੁਦੇਦਾਰ ਸਾਰੇ ਪਹੁੰਚੇ ਅਤੇ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਲੋਕ ਆ ਜਿਹੜੇ ਅਸੀਂ ਇੱਕ ਦੂਜੇ ਨੂੰ ਰੰਗ, ਸ਼ਕਲ ਅਤੇ ਕੱਪੜਿਆਂ ਦੇ ਆਧਾਰ 'ਤੇ ਉਹਦਾ ਮਤਲਬ ਉਹਨਾਂ ਨੂੰ ਜੱਜ ਕਰਦੇ ਹਾਂ, ਪਰ ਕਿਸੇ ਬੰਦੇ ਦੇ ਗੁਣ ਆ ਜਿਹੜੇ ਸਭ ਤੋਂ ਵੱਡਾ ਉਹੀ ਉਹਨੂੰ ਜੱਜ ਕਰਨ ਦਾ ਮੈਟਰ ਹੁੰਦਾ, ਵੀ ਕਦੇ ਵੀ ਸਾਨੂੰ ਇਨਸਾਨੀਅਤ ਜਿਹੜੀ ਨਹੀਂ ਗਵਾਉਣੀ ਚਾਹੀਦੀ, ਵੀ ਸਾਨੂੰ ਕਿਸੇ ਦੇ ਰੰਗ ਨਾਲ ਜਾਂ ਕੱਪੜਿਆਂ ਦੇ ਨਾਲ ਭੇਦਭਾਵ ਨਹੀਂ ਕਰਨਾ ਚਾਹੀਦਾ। ਵੀ ਪਰੀ ਨੇ ਇੱਕ ਮਿਸਾਲ ਕਾਇਮ ਕੀਤੀ ਆ ਵੀ ਪਰੀ ਪੱਕੇ ਰੰਗ ਹੋਣ ਕਰਕੇ ਹੈ ਨਾ ਇਹਨੂੰ ਸਮਾਜ ਦੇ ਵਿੱਚ ਬਹੁਤ ਕੁਝ ਸਹਿਣਾ ਪਿਆ, ਪਰ ਅੱਜ ਪਰੀ ਆ ਜਿਹੜੀ ਆਪਣੇ ਕੰਮਾਂ ਕਰਕੇ ਅਤੇ ਆਪਣੀ ਮਿਹਨਤ ਕਰਕੇ ਜਾਗ ਰਹੀ ਆ। ਅਤੇ ਚਲੋ ਇਸ ਗੱਲ ਦੀ ਚਰਚਾ ਹੁੰਦੀ ਆ ਸਾਰੇ ਕਿਤੇ, ਪਰੀ ਦਾ ਵੀ ਸੀਨਾ ਮਾਣ ਦੇ ਨਾਲ ਚੌੜਾ ਹੋ ਜਾਂਦਾ। ਪਰੀ ਆ ਜਿਹੜੀ ਉਹ ਜੱਜ ਬਣ ਜਾਂਦੀ ਆ, ਵਧੀਆ ਸੋਹਣਾ ਉਹ ਮਕਾਨ ਬਣਾ ਲੈਂਦੀ ਆ ਸ਼ਹਿਰ ਦੇ ਵਿੱਚ ਅਤੇ ਆਪਣੇ ਮੰਮੀ ਪਾਪਾ ਨੂੰ ਸ਼ਹਿਰ ਦੇ ਵਿੱਚ ਹੀ ਸ਼ਿਫਟ ਕਰ ਲੈਂਦੀ ਆ ਨਾਲ। ਜਿਹੜੇ ਲੋਕ ਕਦੇ ਪਰੀ ਦੇ ਪੱਕੇ ਰੰਗ ਦੀਆਂ ਗੱਲਾਂ ਕਰਦੇ ਸੀ, ਹੁਣ ਉਹੀ ਪਰੀ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ। ਪਰੀ ਦੀ ਬੇਟੀ ਹੈ ਜਿਹੜੀ ਉਹ ਵੀ ਵੱਡੀ ਹੋ ਜਾਂਦੀ ਆ ਅਤੇ ਪਰੀ ਆਪਣੀ ਬੇਟੀ ਨੂੰ ਇਹੀ ਕਹਿੰਦੀ ਆ ਕਿ ਪੁੱਤਰ, ਕਦੇ ਵੀ ਤੈਨੂੰ ਕੋਈ ਪੱਕੇ ਰੰਗ ਦਾ ਤਾਨਾ ਮਾਰੇ ਤਾਂ ਤੂੰ ਕਿਸੇ ਤੋਂ ਗੁੱਸੇ ਨਹੀਂ ਹੋਣਾ, ਵੀ ਇਹ ਮਤਲਬ ਕਈ ਵਾਰੀ ਸਾਡੇ 'ਚ ਕੋਈ ਜਿਹੜੀ ਕਮੀ ਹੁੰਦੀ ਆ ਉਹੀ ਸਾਨੂੰ ਮਿਹਨਤ ਕਰਨ ਲਈ ਪ੍ਰੇਰਿਤ ਕਰਦੀ ਆ। ਪਰੀ ਦੀ ਧੀ ਸੀ ਜਿਹੜੀ ਉਹਦੇ ਵਿੱਚ ਵੀ ਪੂਰਾ ਆਤਮ ਵਿਸ਼ਵਾਸ ਸੀ, ਉਹ ਵੀ ਪੜ੍ਹਾਈ ਦੇ ਵਿੱਚ ਬਹੁਤ ਮਤਲਬ ਹੁਸ਼ਿਆਰ ਹੁੰਦੀ ਆ। ਚਲੋ ਇੱਕ ਦਿਨ ਸਮਾਂ ਗੁਜ਼ਰਦਾ ਅਤੇ ਇੱਕ ਦਿਨ ਜਿਹੜਾ ਪਰੀ ਦੇ ਘਰ ਵਾਲਾ ਉਹ ਅਖਬਾਰ ਦੇ ਵਿੱਚ ਪਰੀ ਦੀ ਫੋਟੋ ਦੇਖਦਾ। ਪਤਾ ਤਾਂ ਉਹਨੂੰ ਸੀ ਵੀ ਜੱਜ ਬਣ ਗਈ ਆ, ਪਰ ਇੱਧਰੋਂ ਇਹਨਾਂ ਦੇ ਘਰ ਦੇ ਹਾਲਾਤ ਆ ਜਿਹੜੇ, ਪਿੰਡ ਵਾਲੇ ਲੋਕ ਸ਼ਾਂਤੀ ਨੂੰ ਜਿਹੜੇ ਮੂੰਹ ਲਾਉਣੋਂ ਹਟ ਜਾਂਦੇ ਆ, ਕਿਉਂਕਿ ਉਹਨਾਂ ਨੂੰ ਮਤਲਬ ਇਹ ਚੀਜ਼ ਬਹੁਤ ਬੁਰੀ ਲੱਗੀ ਸੀ ਵੀ ਪੁੱਤ ਦਾ ਵਿਆਹ ਕਰਕੇ ਵਧੀਆ ਦਾਜ ਦਹੇਜ ਲੈ ਕੇ ਅਤੇ ਵੀ ਹੁਣ ਨੂੰਹ ਨੂੰ ਘਰੋਂ ਕੱਢਤਾ। ਜਦੋਂ ਉਹਨੇ ਨੂੰਹ ਨੂੰ ਘਰੋਂ ਕੱਢਿਆ ਸੀ ਤਾਂ ਉਦੋਂ ਇੱਕ ਸਾਲ ਬਾਅਦ ਉਹਨੇ ਆਪਣੇ ਮੁੰਡੇ ਦਾ ਹੋਰ ਵਿਆਹ ਕੀਤਾ ਸੀ। ਮਤਲਬ ਕਹਿ ਲਓ ਕਿ ਗਰੀਬ ਘਰ ਦੀ ਕੁੜੀ ਪੈਸੇ ਦੇ ਕੇ ਆਪਦੀ ਨੂੰਹ ਬਣਾ ਕੇ ਲਿਆਂਦੀ ਸੀ ਅਤੇ ਉਹ ਕੁੜੀ ਇੰਨੀ ਕੁ ਭੈੜੀ ਸੀ ਵੀ ਉਹਨੇ ਆਉਂਦੀ ਨੇ ਹੀ ਸਾਰਾ ਕੁਛ ਕਬਜ਼ੇ 'ਚ ਕਰ ਲਿਆ ਸੀ, ਕਿਉਂਕਿ ਉਹਨੂੰ ਐਂ ਸੀ ਵੀ ਮੈਂ ਸੋਹਣੀ ਆ ਅਤੇ ਵੀ ਮੇਰਾ ਮੰਗ ਕੇ ਰਿਸ਼ਤਾ ਲਿਆ। ਦੂਜੀ ਗੱਲ, ਉਹ ਸ਼ਾਂਤੀ ਨੂੰ ਕਹਿੰਦੀ ਸੀ ਵੀ ਤੂੰ ਤਾਂ ਆਪਦੀ ਪਹਿਲਾਂ ਵਾਲੀ ਨੂੰਹ ਨਹੀਂ ਵਸਣ ਦਿੱਤੀ। ਇਸ ਕਰਕੇ ਨਾ ਉਹ ਪੂਰੀ ਤੇਜ਼ ਤਰਾਰ ਸੀ। ਉਹਨੇ ਸ਼ਾਂਤੀ ਅਤੇ ਉਹਦੇ ਘਰ ਵਾਲੇ ਦਾ ਜੀਣਾ ਹਰਾਮ ਕਰ ਦਿੱਤਾ ਅਤੇ ਆਪਦੇ ਘਰ ਵਾਲੇ ਨੂੰ ਲੈ ਕੇ ਅੱਡ ਰਹਿਣ ਲੱਗੀ। ਅੱਡ ਰਹਿ ਕੇ ਵੀ ਉਹਨੂੰ ਚੈਨ ਨਹੀਂ ਆਇਆ। ਉਹਨੇ ਸਾਰਾ ਕੁਛ ਆਪਣੇ ਨਾਂ ਕਰਾ ਲਿਆ ਅਤੇ ਉਹ ਆਪਣੇ ਘਰ ਵਾਲੇ ਨਾਲ ਹਮੇਸ਼ਾ ਲੜਦੀ ਰਹਿੰਦੀ। ਅਤੇ ਇੱਕ ਦਿਨ ਰਾਹੁਲ ਨੇ ਉਹਨੂੰ ਕਹਿ ਤਾ ਵੀ ਮੇਰੇ ਵੱਸ ਦੀ ਗੱਲ ਨਹੀਂ ਤੇਰੇ ਨਾਲ ਰਹਿਣਾ, ਵੀ ਤੂੰ ਚਲੀ ਜਾ ਸਭ ਕੁਛ ਛੱਡ ਕੇ। ਅਤੇ ਉਹ ਕਹਿੰਦੀ ਵੀ ਜਾਊਂਗੀ ਤਾਂ ਸਹੀ, ਪਰ ਛੱਡ ਕੇ ਨਹੀਂ ਜਾਂਦੀ, ਪਰੀ ਵਾਂਗੂ ਸਾਰਾ ਕੁਛ ਲੈ ਕੇ ਜਾਊਂ। ਅਤੇ ਚਲੋ ਤਲਾਕ ਦਾ ਕੇਸ ਕਰਦੀ ਆ ਆਪਦੇ ਘਰ ਵਾਲੇ 'ਤੇ, ਰਾਹੁਲ 'ਤੇ, ਅਤੇ ਵੀ ਇਹ ਮੇਰੀ ਕੁੱਟਮਾਰ ਕਰਦਾ, ਮੈਨੂੰ ਐਂ ਕਰਦਾ, ਵੀ ਪਹਿਲਾਂ ਵੀ ਇਹਨਾਂ ਨੇ ਇੱਕ ਘਰੋਂ ਕੱਢੀ ਹੋਈ ਆਪਦੀ ਨੂੰਹ। ਚਲੋ ਉਹ ਨਾ ਝੂਠ ਬੋਲ ਕੇ ਕੇਸ ਜਿੱਤ ਲੈਂਦੀ ਆ ਅਤੇ ਕਾਫੀ ਹਰਜਾਨਾ ਰਾਹੁਲ ਨੂੰ ਭਰਨਾ ਪੈਂਦਾ। ਅਤੇ ਹੁਣ ਰਾਹੁਲ ਦੇ ਦਿਨ ਆ ਜਿਹੜੇ ਉਹ ਬਹੁਤ ਮਾੜੇ ਆ ਗਏ ਸੀ, ਕਿਉਂਕਿ ਕੰਮਕਾਰ ਕੋਈ ਰਿਹਾ ਨਹੀਂ ਸੀ, ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਸੀ ਅਤੇ ਰਹਿੰਦਾ ਖੂੰਹਦਾ ਉਹਦੇ ਮਾਂ ਪਿਓ ਦਾ ਜੋ ਸਲੂਕ ਸੀ ਲੋਕਾਂ 'ਚ, ਲੋਕਾਂ ਨੇ ਉਹਨਾਂ ਨੂੰ ਮੂੰਹ ਲਾਉਣੋਂ ਛੱਡਤਾ ਸੀ। ਅਤੇ ਇੱਕ ਦਿਨ ਰਾਹੁਲ ਆ ਜਿਹੜਾ ਉਹ ਪਰੀ ਬਾਰੇ ਸੋਚਦਾ ਵੀ ਮੈਂ ਪਰੀ ਨੂੰ ਅਤੇ ਆਪਣੀ ਬੇਟੀ ਨੂੰ ਮਿਲ ਕੇ ਤਾਂ ਆਵਾਂ, ਵੀ ਵੱਧ ਤੋਂ ਵੱਧ ਮੇਰੀ ਬੇਇੱਜ਼ਤੀ ਕਰਕੇ ਘਰੋਂ ਮੋੜ ਦੇਣਗੀਆਂ। ਅਤੇ ਚਲੋ ਉਹਨੂੰ ਮਤਲਬ ਅਖਬਾਰ ਦੇ ਵਿੱਚ ਹੈ ਨਾ ਆਈ ਸੀਗੀ ਖਬਰ, ਐਡਰੈਸ ਵਗੈਰਾ ਲਿਖਿਆ ਸੀ ਵੀ ਅੱਜ ਆਪਦੀ ਧੀ ਨਾਲ ਰਹਿੰਦੀ ਆ ਪਰੀ, ਵੀ ਕਦੇ ਉਹਨੂੰ ਧੱਕੇ ਮਾਰ ਕੇ ਉਹਦੇ ਸਹੁਰਿਆਂ ਨੇ ਘਰੋਂ ਬਾਹਰ ਕੱਢਿਆ ਸੀ। ਉਹਨੇ ਆਪਦੀ ਪੂਰੀ ਸਟੋਰੀ ਜਿਹੜੀ ਅਖਬਾਰ 'ਚ ਲਵਾਈ ਸੀ। ਅਤੇ ਚਲੋ ਘਰ ਦਾ ਐਡਰੈਸ ਆ ਜਿਹੜਾ ਉਹ ਪੜ੍ਹ ਕੇ ਰਾਹੁਲ ਆ ਜਿਹੜਾ ਪਰੀ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਅਤੇ ਸਿਕਿਉਰਿਟੀ ਗਾਰਡ ਜਦੋਂ ਦਰਵਾਜ਼ਾ ਖੋਲ੍ਹਦਾ ਅਤੇ ਕਹਿੰਦਾ ਵੀ ਮੈਂ ਅੰਦਰ ਜਾਣਾ। ਸਿਕਿਉਰਿਟੀ ਗਾਰਡ ਆ ਜਿਹੜਾ ਉਹ ਪਰੀ ਨੂੰ ਪੁੱਛ ਕੇ ਆਉਂਦਾ। ਪਰੀ ਕਹਿੰਦੀ ਵੀ ਕੌਣ ਆ, ਆਉਣ ਦਿਓ। ਚਲੋ ਜਦੋਂ ਪਰੀ ਹੈ ਨਾ ਵੇਖਦੀ ਹੈਗੀ ਵੀ ਰਾਹੁਲ ਆ, ਉਹ ਰਾਹੁਲ ਨੂੰ ਅੰਦਰ ਬੁਲਾਉਂਦੀ ਆ, ਆਦਰ ਮਾਣ ਨਾਲ ਬਿਠਾਉਂਦੀ ਆ ਅਤੇ ਉਸ ਤੋਂ ਬਾਅਦ ਉਹ ਉਹਦੀ ਬੇਟੀ ਆ ਜਾਂਦੀ ਆ। ਉਹਦੀ ਬੇਟੀ ਕਹਿੰਦੀ ਕਿ ਮੰਮਾ, ਇਹ ਕੌਣ ਨੇ? ਕਹਿੰਦੀ ਪੁੱਤ, ਇਹ ਤੇਰੇ ਪਾਪਾ ਨੇ। ਉਹਦੀ ਬੇਟੀ ਜਦੋਂ ਉੱਥੋਂ ਜਾਣ ਲੱਗਦੀ ਆ, ਉਹ ਕਹਿੰਦੀ ਕਿ ਨਹੀਂ ਪੁੱਤਰ, ਤੇਰੇ ਪਾਪਾ ਨੇ, ਵੀ ਪਾਪਾ ਨਾਲ ਨਾਰਾਜ਼ ਨਹੀਂ ਹੁੰਦੇ ਹੁੰਦੇ। ਅਤੇ ਇਹ ਸੁਣ ਕੇ ਰਾਹੁਲ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਵੀ ਮੈਂ ਤਾਂ ਇਹਨਾਂ ਨਾਲ ਇੰਨਾ ਮਾੜਾ ਕੀਤਾ, ਵੀ ਇਹ ਫਿਰ ਵੀ ਹੈ ਨਾ ਮੈਨੂੰ ਕਿੰਨਾ ਸਤਿਕਾਰ ਦੇ ਰਹੀ ਆ। ਚਲੋ ਪਰੀ ਦੀ ਧੀ ਆ ਜਿਹੜੀ ਉਹ ਆਪਦੇ ਪਾਪਾ ਦੇ ਗਲ ਲੱਗਦੀ ਆ ਅਤੇ ਪਿਓ ਧੀ ਦਾ ਪਿਆਰ ਵੇਖ ਕੇ ਪਰੀ ਸੋਚਦੀ ਆ ਵੀ ਚੱਲ ਮੈਂ ਤਾਂ ਪਤੀ ਬਿਨਾਂ ਸਾਰ ਲੂੰ, ਵੀ ਮੇਰੀ ਧੀ ਨੂੰ ਇਹਦੇ ਪਿਓ ਦਾ ਪਿਆਰ ਚਾਹੀਦਾ। ਅਤੇ ਚਲੋ ਉਹ ਉਸ ਤੋਂ ਬਾਅਦ ਰਾਹੁਲ ਨਾਲ ਗੱਲਾਂ ਬਾਤਾਂ ਕਰਦੀ ਆ ਅਤੇ ਰਾਹੁਲ ਕਹਿੰਦਾ ਕਿ ਵੀ ਮੈਂ ਮਾਫੀ ਦੇ ਲਾਇਕ ਤਾਂ ਹੈ ਨਹੀਂ, ਜੇ ਹੋ ਸਕੇ ਤਾਂ ਜ਼ਿੰਦਗੀ 'ਚ ਮੈਨੂੰ ਮਾਫ ਕਰ ਦੀਂ, ਵੀ ਜੋ ਮੈਂ ਤੇਰੇ ਨਾਲ ਕੀਤਾ ਮੈਨੂੰ ਉਹਦੀ ਸਜ਼ਾ ਮਿਲ ਗਈ, ਬਸ ਮੈਂ ਤਾਂ ਆਪਣੀ ਬੇਟੀ ਨੂੰ ਮਿਲਣ ਆਇਆ ਸੀ ਅਤੇ ਮੈਂ ਤੇਰੇ ਤੋਂ ਆਪਣੀ ਗਲਤੀ ਦੀ ਮਾਫੀ ਮੰਗਣ ਆਇਆ ਸੀ।
ਪਰੀ ਆ ਜਿਹੜੀ, ਉਹਨੂੰ ਕਹਿੰਦੀ ਆ ਕਿ ਦੇਖ ਰਾਹੁਲ, ਮੈਂ ਤੇਰੇ ਬਿਨਾਂ ਸਾਰ ਸਕਦੀ ਹਾਂ, ਮੈਂ ਤੇਰੇ ਬਿਨਾਂ ਬਹੁਤ ਸਾਲ ਕੱਢ ਲਏ ਆ ਤੇ ਮੈਂ ਕੁਛ ਬਣ ਗਈ ਹਾਂ, ਪਰ ਮੇਰੀ ਧੀ ਪਿਓ ਦੇ ਪਿਆਰ ਬਿਨਾਂ ਵਾਂਝੀ ਰਹੇ, ਇਹ ਮੇਰੇ ਤੋਂ ਬਰਦਾਸ਼ਤ ਨਹੀਂ। ਮੈਂ ਤੈਨੂੰ ਮਾਫ ਕਰਦੀ ਹਾਂ ਤੇ ਮੈਂ ਤੈਨੂੰ ਕਹਿਣੀ ਆ ਕਿ ਤੂੰ ਬਾਕੀ ਦੀ ਜ਼ਿੰਦਗੀ ਮੇਰੇ ਨਾਲ ਜੀ, ਤੂੰ ਮੇਰੇ ਨਾਲ ਰਹਿ। ਉਹ ਕਹਿੰਦਾ ਕਿ ਵੀ ਤੇਰਾ ਇੰਨਾ ਵੱਡਾ ਦਿਲ? ਉਹ ਕਹਿੰਦੀ ਕਿ ਹਾਂ, ਦਿਲ ਕਹਿੰਦੀ ਮੇਰਾ ਜਿਹੜਾ ਜਿੰਨਾ ਵੱਡਾ ਕਹਿ ਲਾ, ਛੋਟਾ ਕਹਿ ਲਾ, ਵੀ ਇਸ ਦਿਲ ਦੇ ਵਿੱਚ ਵੱਸਦੇ ਤਾਂ ਤੁਸੀਂ ਹੀ ਹੋ, ਵੀ ਤੁਹਾਨੂੰ ਤਾਂ ਮੈਂ ਸੱਚੇ ਦਿਲੋਂ ਅਪਣਾਇਆ ਸੀ। ਪਰ ਉਹ ਕਹਿੰਦੀ ਵੀ ਇੱਕ ਮੇਰੀ ਸ਼ਰਤ ਹੈ ਵੀ ਜੇ ਤੁਸੀਂ ਮੇਰੇ ਨਾਲ ਰਹਿਣਾ, ਤੁਸੀਂ ਆਪਣੀ ਮੰਮੀ ਡੈਡੀ ਨੂੰ ਨਹੀਂ ਲਿਆਉਂਗੇ, ਉਹ ਉੱਥੇ ਹੀ ਰਹਿਣਗੇ, ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ, ਮੈਂ ਤੁਹਾਨੂੰ ਰੋਕੂੰਗੀ ਨਹੀਂ, ਪਰ ਮੇਰੇ ਕੋਲੇ ਉਹ ਨਹੀਂ ਆਉਣਗੇ ਕਿਉਂਕਿ ਮੇਰੀ ਸੱਸ ਨੇ ਮੇਰੇ ਨਾਲ ਜੋ ਕੀਤਾ, ਮੈਂ ਉਹਨਾਂ ਨੂੰ ਮਾਫ ਨਹੀਂ ਕਰ ਸਕਦੀ। ਤੇ ਰਾਹੁਲ ਆ ਜਿਹੜਾ, ਉਹ ਕਹਿੰਦਾ ਕਿ ਠੀਕ ਹੈ, ਮੈਨੂੰ ਤੇਰੀ ਗੱਲ ਖਿੜੇ ਮੱਥੇ ਮਨਜ਼ੂਰ ਆ। ਫਿਰ ਰਾਹੁਲ ਆ ਜਿਹੜਾ, ਉਹ ਪਰੀ ਦੇ ਨਾਲ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ। ਹੁਣ ਉਹ ਆਪਣੀ ਬੇਟੀ ਦਾ ਪੂਰਾ ਧਿਆਨ ਰੱਖਦਾ, ਉਹਨੂੰ ਸਕੂਲ ਛੱਡਣ ਜਾਣਾ, ਟਿਊਸ਼ਨ, ਮਤਲਬ ਉਹਦਾ ਪੂਰਾ ਖਿਆਲ ਰੱਖਦਾ। ਦੇਖੋ ਕਿ ਇੱਕ ਔਰਤ ਆ ਜਿਹੜੀ, ਉਹਦਾ ਦਿਲ ਬਹੁਤ ਵੱਡਾ ਹੁੰਦਾ। ਪਤੀ ਚਾਹੇ ਉਹਦੇ ਨਾਲ ਜਿਹੋ ਜਿਹਾ ਮਰਜ਼ੀ ਸਲੂਕ ਕਰੇ, ਪਰ ਔਰਤ ਹਮੇਸ਼ਾ ਆਪਣੇ ਪਤੀ ਦਾ ਸਤਿਕਾਰ ਕਰਦੀ ਆ। ਕਿਵੇਂ ਲੱਗਿਆ ਤੁਹਾਨੂੰ ਪਰੀ ਦਾ ਫੈਸਲਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਖੁੱਲ੍ਹ ਕੇ ਆਪਣੇ ਸ਼ਬਦਾਂ ਦੇ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।